ਉਹ ਠੇਕੇਦਾਰ ਨੇ ਜੀ ਮੈਨੂੰ ਜੀ ਕੁੱਟਮਾਰ ਕੀਤੀ, ਮੈਨੂੰ ਗਾਲਾਂ ਕੱਢਣਾ, ਚੂੜਾ ਕਿਹਾ ਤੇ ਚਲਾ ਚਲਾ ਕੇ ਮਾਰਿਆ ਜੀ ਮੈਨੂੰ, ਤੇ ਮੇਰੇ ਲੱਤਾਂ ਤੇ ਗੋਡੇ ਤੇ ਵੱਖੀ ਆ ਦਰਦ ਨਹੀਂ ਹਟਦਾ ਜੀ ਅਜੇ ਤਾਈਂ। 3 ਮਹੀਨੇ ਤੋਂ ਉੱਤੇ ਹੋ ਗਏ ਜੀ। ਮੰਨ ਲਾ ਮੈਂ ਵੀ ਪਰਚੇ ਪੁਰਚੇ ਵੀ ਕੀਤੇ ਸੀ, ਪਰ ਕਿਸੇ ਨੇ ਗੱਲ ਨਹੀਂ ਸੁਣੀ ਜੀ। ਤਕਲੀਫ ਜੀ ਇੱਕ ਤਾਂ ਦਰਦ ਹੁੰਦਾ ਰਹਿੰਦਾ ਜੀ ਪੇਟ ਦੇ ਵਿੱਚ, ਤੇ ਇੱਕ ਮੰਨ ਲਾ ਗੋਡੇ ਮੰਨ ਲਾ ਵੀ ਤੁਰਦੇ ਨਹੀਂ ਜੀ ਜਮਾਂ। ਤੇ ਮੇਰੀ ਮੰਨ ਕੇ ਚੱਲ ਵੀ ਕੋਈ ਗੱਲਬਾਤ ਨਾ ਸੁਣੀ ਗਈ ਤੇ ਮੈਂ ਇੱਥੇ ਡੀਸੀ ਦਫ਼ਤਰ ਦੇ ਸਾਹਮਣੇ ਵੀ ਕੋਈ ਖਾ ਕੇ ਮਰ ਜੂਗਾ।
ਠੇਕੇਦਾਰ ਦੇ ਨਾਲ ਕੰਮ ਕਰ ਰਿਹਾ ਸੀ, ਪਰ ਉਹ ਠੇਕੇਦਾਰ ਦੇ ਵੱਲੋਂ ਇਹ ਮਜ਼ਦੂਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਪਰ 3 ਮਹੀਨਿਆਂ ਤੋਂ ਜਿਹੜਾ ਉਹਨੂੰ ਕੋਈ ਇਨਸਾਫ ਅੱਜ ਤੱਕ ਨਹੀਂ ਇਹਨੂੰ ਮਿਲਿਆ। ਇੱਥੋਂ ਦਾ ਜਿਹੜਾ ਮੁਕਤਸਰ ਸਦਰ ਥਾਣਾ, ਉਹ ਮਾਣਯੋਗ sccommision ਦੀ ਜਿਹੜੀ ਰਿਪੋਰਟ ਹੈ, ਉਹ ਉੱਥੋਂ ਦੇ ਸਦਰ ਥਾਣੇ ਦੇ ਐਸਐਚਓ ਦੇ ਕੋਲੇ ਪਹੁੰਚ ਚੁੱਕੀ ਹੈ, ਪਰ ਉਹ ਅਜੇ ਤੀਕ ਇਸ ਮਜ਼ਦੂਰ ਜਿਹੜਾ ਪਰਿਵਾਰ ਹੈ, ਇਹਨੂੰ ਮਜ਼ਦੂਰ ਪਰਿਵਾਰ ਨੂੰ ਅਜੇ ਤੀਕ ਨਹੀਂ ਬੁਲਾਇਆ ਗਿਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਜ਼ਦੂਰ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ 5 ਅਪ੍ਰੈਲ ਨੂੰ ਹੈ ਜਿਹੜਾ ਉਹ ਸਦਰ ਥਾਣੇ ਦਾ ਅਸੀਂ ਘਿਰਾਓ ਕਰਾਂਗੇ। ਜਿਹੜਾ ਪ੍ਰਸ਼ਾਸਨ ਹੈ ਉਹ ਅਕਸਰ ਹੀ ਕਾਰਪੋਰੇਟ ਘਰਾਣਿਆਂ ਦੇ ਨਾਲ ਖੜਦਾ ਹੈ। ਜਦੋਂ ਫਿਰ ਜਥੇਬੰਦੀਆਂ ਦਾ ਕੋਈ ਦਬਾਅ ਬਣਦਾ ਹੈ, ਉਦੋਂ ਪ੍ਰਸ਼ਾਸਨ ਦਾ ਜਿਹੜਾ ਦਿਮਾਗ ਦਰੁਸਤ ਕੀਤਾ ਜਾਂਦਾ, ਉਹ ਫਿਰ ਦਿਮਾਗ ਉਹਨਾਂ ਦਾ ਖੁੱਲ੍ਹਦਾ, ਉਦੋਂ ਮਜਦੂਰ ਦੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਇਹ ਪਰਿਵਾਰ ਜਿਹੜਾ ਸਾਡੇ ਨਾਲ ਮੌਜੂਦ ਆ, ਐਸੀ ਪਰਿਵਾਰ ਦੇ ਨਾਲ ਖੜੇ ਆ। ਤਾਂ ਦੱਸ ਦਈਏ ਕਿ ਮਜ਼ਦੂਰ ਲੋਕ ਲਹਿਰ ਜਥੇਬੰਦੀ ਦੇ ਪੰਜਾਬ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਆ। ਕੀ ਅੱਜ ਦਾ ਜਿਹੜਾ ਇਹਨਾਂ ਦਾ ਕਾਰਨ ਇੱਥੇ ਇਕੱਠੇ ਹੋਣ ਦਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਆ ਜੀ?
ਮਹਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਆ ਜੀ?
ਬਲਮਗੜ੍ਹ ਤੋਂ ਜੀ।
ਤੇ ਕੀ ਕਾਰਨ ਜਿਹੜਾ ਤੁਸੀਂ ਇੱਥੇ ਇਕੱਠ ਕੀਤਾ ਹੈ?
ਇਕੱਠ ਜੀ ਠੇਕੇਦਾਰ ਨਾਲ ਲੱਗਿਆ ਸੀਗਾ ਜੀ।
ਕਿਹੜੇ ਠੇਕੇਦਾਰ ਨਾਲ?
ਗੋਲੇ ਨਾਲ ਜੀ। ਤੇ ਉਹਨੇ ਜੀ ਮੈਨੂੰ, ਮੈਂ ਸੁਨਿਆਰਿਆਂ ਦੇ ਕੰਮ ਤੇ ਲੱਗਿਆ ਸੀਗਾ ਜੀ। ਤੇ ਸੁਨਿਆਰਿਆਂ ਦੇ ਕੰਮ
ਕੀ ਕੰਮ ਕਰਦੇ ਬਾਈ ਤੁਸੀਂ?
ਇਹ ਲੇਬਰ ਦਾ ਕੰਮ ਕਰਦੇ ਜੀ।
ਠੀਕ ਆ।
ਤੇ ਸੁਨਿਆਰਿਆਂ ਦੇ ਕੰਮ ਤੇ ਲੱਗਿਆ ਸੀਗਾ ਜੀ। ਉਹ ਠੇਕੇਦਾਰ ਨੇ ਜੀ ਮੈਨੂੰ ਜੀ ਕੁੱਟਮਾਰ ਕੀਤੀ, ਮੈਨੂੰ ਗਾਲਾਂ ਕੱਢਣਾ, ਚੂੜਾ ਕਿਹਾ, ਮਾਰਨ ਦੀ ਧਮਕੀ ਦਿੱਤੀ ਮੈਨੂੰ।
ਅੱਛਾ।
ਤੇ ਚਲਾ ਚਲਾ ਕੇ ਮਾਰਿਆ ਜੀ ਮੈਨੂੰ, ਤੇ ਮੇਰੇ ਲੱਤਾਂ ਤੇ ਗੋਡੇ ਤੇ ਵੱਖੀ ਆ ਦਰਦ ਨਹੀਂ ਹਟਦਾ ਜੀ ਅਜੇ ਤਾਈਂ। ਤੇ ਮੈਂ ਇੰਨੇ ਦਿਨ ਹੋ ਗਏ ਜੀ ਕੰਮ ਤੇ ਨਹੀਂ ਗਿਆ ਜੀ।
ਤੇ ਕਦੋਂ ਦੀ ਗੱਲ ਆ?
ਇਹ ਵੀ 3 ਮਹੀਨੇ ਤੋਂ ਉੱਤੇ ਹੋ ਗਏ ਜੀ। ਮੰਨ ਲਾ ਮੈਂ ਵੀ ਪਰਚੇ ਪੁਰਚੇ ਵੀ ਕੀਤੇ ਸੀ, ਪਰ ਕਿਸੇ ਨੇ ਗੱਲ ਨਹੀਂ ਸੁਣੀ ਜੀ। ਹਾਂਜੀ।
ਜਿਹੜਾ ਗੋਲਾ ਜਿਹੜਾ ਉਹ ਕਿਹੜੀ ਜਗ੍ਹਾ ਤੋਂ ਰਹਿਣ ਵਾਲਾ?
ਉਹ ਜੀ ਹੈ ਤਾਂ ਸਾਡੇ ਬਲਮਗੜ੍ਹ ਤੋਂ ਆ ਤੇ ਉਹ ਰਹਿੰਦਾ ਮੁਕਤਸਰ ਆ ਜੀ।
ਅੱਛਾ।
ਹਾਂਜੀ।
ਤੇ ਕਿਹੜੀ ਉਹ ਕਾਸਟ ਨਾਲ ਸੰਬੰਧ ਰੱਖਦੇ ਆ?
ਹੈ ਤਾਂ ਜੀ ਉਹ ਦੂਜੀ ਆ ਜੀ ਆਹ ਤਰਖਾਣ ਹੈ ਜੀ।
ਜਰਨਲ। ਤਰਖਾਨ।
ਹਾਂਜੀ।
ਤੇ ਤੁਸੀਂ?
ਅਸੀਂ ਮਜ਼੍ਹਬੀ ਸਿੱਖ ਆ ਜੀ।
ਤੇ ਕੀ ਕਾਰਨ ਆ ਜਿਹੜਾ ਤੁਸੀਂ ਉਹਨਾਂ ਦੇ ਨਾਲ ਕਿੰਨਾ ਟਾਈਮ ਤੋਂ ਕੰਮ ਕਰ ਰਹੇ ਆ ਤਾਂ ਫਿਰ ਵੀ ਤੁਹਾਡੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਆ?
ਉਹ ਜੀ ਪਲੇਟਾਂ ਪਿੱਛੇ ਸੀਗੀਆਂ ਜੀ, ਪਲੇਟਾਂ ਨਾ ਮੈਂ ਲੈ ਕੇ ਲਈ ਆਉਂਦਾ ਸੀਗਾ ਤੇ ਉਹ ਕਿਤੇ ਥੱਲੇ ਰੱਖੀ ਜਾਂਦਾ ਸੀ ਤੇ ਉਹਨੇ ਆ ਕੇ ਗਾਲਾਂ ਲੱਗ ਪਿਆ ਕੱਢਣ, ਚੂੜਿਆ ਤੂੰ ਆਪਦਾ ਪਲੇਟਾਂ ਸਿੱਟੀ ਜਾਂਦਾ ਤੇ ਭਣੋਈਏ ਦੀਆਂ, ਆਪਦੇ ਪ੍ਰਾਹੁਣੇ ਦੀਆਂ ਪਲੇਟਾਂ ਭੰਨਦਾ ਤੂੰ। ਉਹਨੇ ਮੈਨੂੰ ਆ ਕੇ ਕੁੱਟਮਾਰ ਕੀਤੀ, ਨਾਲੇ ਗਾਲਾਂ ਕੱਢੀਆਂ, ਨਾਲੇ ਚੂੜਾ ਕਿਹਾ।
ਨਹੀਂ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਉਹਦੇ ਨਾਲ?
ਉਹਦੇ ਨਾਲ ਅੱਗੇ ਤਾਂ ਮੈਂ ਜੀ ਲਾ ਗਿਆ ਸੀ ਮੈਂ 15 ਸਾਲ ਤੇ ਹੁਣ ਮੈਂ ਉਹ ਤੋਂ ਬਾਅਦ ਹਟ ਗਿਆ ਜੀ। ਹੁਣ ਮੈਨੂੰ ਹੋ ਗਏ ਸੀਗੇ 4-5 ਕੁ ਸਾਲ, ਸਾਲ ਹੀ ਹੋਏ ਸੀ ਲੱਗੇ ਨੂੰ।
ਜੇ 15 ਸਾਲ ਤੁਸੀਂ ਉਹਦੇ ਨਾਲ ਲਾਏ ਆ ਤਾਂ ਉਹ ਇੱਕ ਪਰਿਵਾਰਕ ਰਿਲੇਸ਼ਨ ਬਣ ਜਾਂਦੇ ਆ।
ਹਾਂਜੀ।
ਵੀ ਆਪਦੇ ਪਰਿਵਾਰ ਤੋਂ ਵੀ ਵੱਧ ਬਣ ਜਾਂਦੇ ਆ। ਇੰਨਾ ਟਾਈਮ ਤੁਸੀਂ ਇਕੱਠੇ ਰਹਿ ਕੇ ਤਾਂ ਫਿਰ ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਤੁਸੀਂ ਤੁਹਾਡੇ ਉਹਨੇ ਪੇਟ ਦੇ ਵਿੱਚ ਲੱਤਾਂ ਮਾਰੀਆਂ, ਜਿਵੇਂ ਤੁਸੀਂ ਕਹਿ ਰਹੇ ਆ, ਕੁੱਟਮਾਰ ਕੀਤੀ ਆ?
ਹਾਂਜੀ।
ਇਹ ਕੀ ਫਿਰ ਇਹ ਜਿਹੜੇ ਤੁਸੀਂ ਤੁਹਾਡੇ ਨਾਲ ਜਿਹੜੀ ਹੋਈ ਆ ਵਧੀਕੀ, ਕਿੱਥੋਂ ਕਿੱਥੋਂ ਤੱਕ ਤੁਸੀਂ ਜਿਹੜੀ ਅਪਰੋਚ ਕੀਤੀ ਆ, ਕਿੱਥੋਂ ਤੱਕ ਗਏ ਆ, ਪ੍ਰਸ਼ਾਸਨ ਤੱਕ ਗਏ ਆ, ਕੀ ਕੀਤਾ ਤੁਸੀਂ?
ਹਾਂਜੀ। ਅਸੀਂ ਤਾਂ ਜੀ ਕੁਛ ਨਹੀਂ ਕੀਤਾ ਜੀ, ਬਸ ਇੱਥੇ ਤੱਕ ਹੀ ਗਏ ਸੀਗੇ ਤੇ ਕੁਛ ਨਹੀਂ, ਉਹਨੇ ਗੱਲ ਨਹੀਂ ਸੁਣੀ ਕਿਸੇ ਨੇ ਵੀ।
ਜਿਵੇਂ ਇੱਕ ਜਾਤੀ, ਜਿਵੇਂ ਤੁਹਾਡੀ ਜਾਤ ਪਰਖੀ ਗਈ ਆ ਤੇ ਇੱਕ ਮਾਨਯੋਗ sccommision ਤੇ ਵੀ ਜਿਹੜੀ ਇਹ ਦਰਖਾਸਤ ਹੁੰਦੀ ਹੈ, ਲੱਗਦੀ ਹੈ, ਉਹ ਵੀ ਲਾਈ ਆ?
ਹਾਂਜੀ।
ਲਾਈ ਆ ਤੁਸੀਂ ਉਹ ਵੀ?
ਲਾਈ ਆ ਜੀ।
ਠੀਕ ਆ। ਤੇ ਕੀ ਹੁਣ ਤੁਹਾਨੂੰ ਪ੍ਰਸ਼ਾਸਨ ਵੱਲੋਂ ਬੁਲਾਇਆ ਨਹੀਂ ਗਿਆ?
ਨਹੀਂ ਬੁਲਾਇਆ ਜੀ, ਕਿਸੇ ਨੇ ਨਹੀਂ ਬੁਲਾਇਆ ਜੀ।
ਨਹੀਂ ਬੁਲਾਇਆ ਗਿਆ।
ਹਾਂਜੀ।
ਸੋ ਇਹ ਪਰਿਵਾਰ ਉਹ ਆ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਆ, ਇਹਨਾਂ ਦੀ ਜਾਤੀ ਪਰਖੀ ਗਈ ਆ। ਤਾਂ 15 ਸਾਲ ਇੱਕ ਠੇਕੇਦਾਰ ਦੇ ਨਾਲ ਇਹਨਾਂ ਨੇ ਕੰਮ ਕੀਤਾ ਏ। ਤਾਂ 15 ਸਾਲਾਂ ਦੇ ਵਿੱਚ ਦੱਸ ਦਈਏ ਕਿ ਤਕਰੀਬਨ ਪਰਿਵਾਰਾਂ ਤੋਂ ਵੀ ਵੱਧ ਜਿਹੜੇ ਰਿਲੇਸ਼ਨ ਬਣ ਜਾਂਦੇ ਆਪਸ ਵਿੱਚ, ਤਾਂ ਹੀ ਇਹਨਾਂ ਨੇ ਇਕੱਠੇ ਰਹਿ ਕੇ ਕੰਮ ਕੀਤਾ ਏ। ਪਰ ਫਿਰ ਵੀ ਇਹਨਾਂ ਦਾ ਕਹਿਣਾ ਹੈ ਕਿ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਬੜਾ ਵੱਡਾ ਜਿਹੜਾ ਇਹਨਾਂ ਦੇ ਨਾਲ ਹਾਦਸਾ ਹੀ ਇੱਕ ਕਹਾਂਗੇ ਅਸੀਂ ਹੋਇਆ ਵੀ ਕੁੱਟਮਾਰ ਹੋਈ ਆ। ਤਾਂ ਹੁਣ ਤੁਸੀਂ ਜਿਵੇਂ ਕੰਮ ਤੇ ਜਾਂਦੇ ਨਹੀਂ ਜੀ?
ਨਹੀਂ ਜੀ।
ਨਹੀਂ ਜਾਂਦੇ ਕੰਮ ਤੇ?
ਨਹੀਂ ਜਾਂਦੇ ਜੀ।
ਕੀ ਕੀ ਤਕਲੀਫ ਤੁਹਾਨੂੰ?
ਤਕਲੀਫ ਜੀ ਇੱਕ ਤਾਂ ਦਰਦ ਹੁੰਦਾ ਰਹਿੰਦਾ ਜੀ ਪੇਟ ਦੇ ਵਿੱਚ ਤੇ ਇੱਕ ਮਤਲਬ ਗੋਡੇ ਮਤਲਬ ਵੀ ਤੁਰਦੇ ਨਹੀਂ ਜੀ, ਜਮਾਂ ਤੁਰਿਆ ਨਹੀਂ ਜਾਂਦਾ ਜੀ।
ਅੱਛਾ।
ਗੋਡਿਆਂ ਤੇ ਵੀ ਆਹ ਸੱਟਾਂ ਵੱਜੀਆਂ ਤੇ ਉਹਦੇ ਜੋ ਸੁੱਟਿਆ ਨਾ ਗਲ ਫੜ ਕੇ ਮੇਰਾ ਜੀ, ਗੋਡੇ ਤੇ ਪਲੇਟਾਂ ਪਲੂਟਾਂ ਤੇ ਵੱਜਾ ਤੇ ਗੋਡੇ ਦਰਦ ਕਰਦੇ ਆ, ਇੱਕ ਤੇ ਇੱਕ ਬਹੁਤ ਦਰਦ ਹੁੰਦਾ ਪੇਟ ਮੇ ਤੇ ਇੱਕ ਗੋਡੇ ਬਾਹਲੇ ਕਰੀ ਜਾਂਦੇ ਦਰਦ ਜੀ।
ਤਾਂ ਹੁਣ ਕੀ ਤੁਹਾਡੀ ਕੀ ਮੰਗ ਆ, ਜਿਵੇਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਜੀ, ਜੇ ਮੇਰੀ ਮੰਨ ਕੇ ਚੱਲ ਵੀ ਕੋਈ ਗੱਲਬਾਤ ਨਾ ਸੁਣੀ ਗਈ ਤੇ ਮੈਂ ਇੱਥੇ ਡੀਸੀ ਦਫ਼ਤਰ ਦੇ ਸਾਹਮਣੇ ਵੀ ਕੋਈ ਖਾ ਕੇ ਮਰ ਜਾਊਂਗਾ ਜੀ। ਮੰਗ ਮੇਰੀ ਇਹ, ਮੈਨੂੰ ਇੰਨਾ 3 ਮਹੀਨੇ ਹੋ ਗਏ, ਮੇਰੀ ਗੱਲ ਨਹੀਂ ਸੁਣੀ ਕਿਸੇ ਨੇ ਵੀ। ਹਾਂ।
ਧੰਨਵਾਦ ਜੀ।
ਹਾਂ।
ਸੋ ਬੜਾ ਦੁੱਖ ਆ ਪਰਿਵਾਰ ਨੂੰ, ਪਰਿਵਾਰ ਵੀ ਇਹਨਾਂ ਦਾ ਸਾਰਾ ਇੱਥੇ ਨਾਲ ਆ, ਕਿਉਂਕਿ 3 ਮਹੀਨੇ ਬੀਤਦੇ ਜਾਣ ਵੀ ਪ੍ਰਸ਼ਾਸਨ ਨੇ ਅੱਜ ਤੱਕ ਇਹਨਾਂ ਦੀ ਗੱਲਬਾਤ ਜਿਹੜੀ ਨਹੀਂ ਸੁਣੀ ਆ। ਤਾਂ ਮਾਣਯੋਗ sccommision ਦੇ ਵੀ ਧਿਆਨ ਦੇ ਵਿੱਚ ਮਾਮਲਾ ਏ, ਫਿਰ ਵੀ ਜਿਹੜੀ ਇਹਨਾਂ ਦੀ ਗੱਲਬਾਤ ਨਹੀਂ ਸੁਣੀ ਗਈ। ਤਾਂ ਪੰਜਾਬ ਪ੍ਰਧਾਨ ਸਾਡੇ ਨਾਲ ਮੌਜੂਦ ਹੈ। ਕੀ ਨਾਮ ਆ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ, ਮਨਰੇਗਾ ਵਰਕਰ union ਪੰਜਾਬ। ਅੱਜ ਜਿਹੜਾ ਸਾਡੇ ਕੋਲੇ ਵਿਚਾਰਾ ਮਜ਼ਦੂਰ ਚੱਲ ਕੇ ਆਇਆ, ਸਾਨੂੰ ਇੱਥੇ ਵਿਸ਼ੇਸ਼ ਤੌਰ ਤੇ ਮੁਕਤਸਰ ਦੇ ਵਿੱਚ ਬੁਲਾਇਆ ਗਿਆ, ਕਿਉਂਕਿ ਇਹ ਮਜ਼ਦੂਰ ਦੇ ਨਾਲ ਆ ਜਿਹੜੀ ਘਟਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਘਟਨਾ ਬਹੁਤ ਵੱਡੀ ਵਾਪਰੀ ਹੈ ਇਹਦੇ ਮਜ਼ਦੂਰ ਦੇ ਨਾਲ। ਇਹ ਮਜ਼ਦੂਰ ਲੰਮੇ ਸਮੇਂ ਤੋਂ ਹੈ ਜਿਹੜਾ ਇਹਨਾਂ ਦੇ ਨਾਲ ਠੇਕੇਦਾਰ ਦੇ ਨਾਲ ਕੰਮ ਕਰ ਰਿਹਾ ਸੀ, ਪਰ ਉਹ ਠੇਕੇਦਾਰ ਦੇ ਵੱਲੋਂ ਇਹ ਮਜ਼ਦੂਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਪਰ 3 ਮਹੀਨਿਆਂ ਤੋਂ ਜਿਹੜਾ ਉਹਨੂੰ ਕੋਈ ਇਨਸਾਫ ਅੱਜ ਤੱਕ ਨਹੀਂ ਇਹਨੂੰ ਮਿਲਿਆ। ਪਰ ਅਸੀਂ ਇੱਥੋਂ ਦੇ ਪ੍ਰਸ਼ਾਸਨ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਵੀ ਅੱਜ ਤੀਕ ਇਹ ਪ੍ਰਸ਼ਾਸਨ ਨੇ ਜਿਹੜੀ ਇਹਦੀ ਵਿਚਾਰੇ ਗਰੀਬ ਦੀ ਸੁਣਵਾਈ ਨਹੀਂ ਕੀਤੀ। ਇੱਥੋਂ ਦਾ ਜਿਹੜਾ ਮੁਕਤਸਰ ਸਦਰ ਥਾਣਾ, ਉਹ ਮਾਣਯੋਗ sccommision ਦੀ ਜਿਹੜੀ ਰਿਪੋਰਟ ਹੈ, ਉਹ ਉੱਥੋਂ ਦੇ ਸਦਰ ਥਾਣੇ ਦੇ SHO ਦੇ ਕੋਲੇ ਪਹੁੰਚ ਚੁੱਕੀ ਹੈ, ਪਰ ਉਹ ਅਜੇ ਤੀਕ ਇਸ ਮਜ਼ਦੂਰ ਜਿਹੜਾ ਪਰਿਵਾਰ ਹੈ, ਇਹਨੂੰ ਮਜ਼ਦੂਰ ਪਰਿਵਾਰ ਨੂੰ ਅਜੇ ਤੀਕ ਨਹੀਂ ਬੁਲਾਇਆ ਗਿਆ। ਇਹ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਜ਼ਦੂਰ ਨੂੰ ਇਨਸਾਫ ਨਹੀਂ ਮਿਲਦਾ, ਤੇ ਫਿਰ 5 ਅਪ੍ਰੈਲ ਨੂੰ ਹੈ ਜਿਹੜਾ ਉਹ ਸਦਰ ਥਾਣੇ ਦਾ ਅਸੀਂ ਘਿਰਾਓ ਕਰਾਂਗੇ ਤੇ ਇਸ ਮਜ਼ਦੂਰ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹ ਜਿਹੜਾ ਉਹ ਪਿੱਛੇ, ਓਨਾ ਚਿਰ ਜਿਹੜਾ ਉਹ ਅਣਮਿੱਥੇ ਸਮੇਂ ਲਈ ਸਾਡਾ ਉੱਥੇ ਜਿਹੜਾ ਧਰਨਾ ਜਾਰੀ ਰਹੂਗਾ।
ਇਹ ਐਸਸੀ ਪਰਿਵਾਰਾਂ ਨਾਲ ਹੀ ਕਿਉਂ ਵਧੀਕੀਆਂ ਹੁੰਦੀਆਂ, ਪ੍ਰਧਾਨ ਜੀ?
ਨਹੀਂ, ਦੇਖੋ, ਇਹ ਦੱਬੇ ਕੁਚਲੇ ਪਰਿਵਾਰ ਜਿਹੜੇ ਮਜ਼ਦੂਰ ਹੈ, ਆਪਾਂ ਨੂੰ ਅਕਸਰ ਹੀ ਪਤਾ ਵੀ ਜਿਹੜੇ ਧਨਾਢ ਬੰਦੇ ਆ, ਜਿਹੜੇ ਆਪਾਂ ਕਹਿ ਦਈਏ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਫਿਰ ਇੱਕ ਪੈਸੇ ਦਾ ਨਸ਼ਾ, ਉਹਨਾਂ ਨੂੰ ਪੈਸੇ ਨਸ਼ੇ ਦੇ ਵਿੱਚ ਹੁੰਦਾ ਵੀ ਅਸੀਂ ਪੈਸੇ ਦੇ ਨਾਲ ਜੋ ਮਰਜ਼ੀ ਅਸੀਂ ਖਰੀਦ ਸਕਦੇ ਹਾਂ। ਜਿਹੜਾ ਮਜ਼ਦੂਰ ਹੁੰਦਾ, ਉਹ ਇੱਕ ਕੀੜੇ ਮਕੌੜਿਆਂ ਦੀ ਤਰ੍ਹਾਂ ਉਹਨਾਂ ਨੂੰ ਸਮਝਿਆ ਜਾਂਦਾ। ਇਸ ਕਰਕੇ ਜਿਹੜਾ ਮਜ਼ਦੂਰ ਦੇ ਨਾਲ ਅਤਿਆਚਾਰ ਹੁੰਦਾ ਤੇ ਜਿਹੜਾ ਪ੍ਰਸ਼ਾਸਨ ਹੈ, ਉਹ ਅਕਸਰ ਹੀ ਕਾਰਪੋਰੇਟ ਘਰਾਣਿਆਂ ਦੇ ਨਾਲ ਖੜਦਾ। ਜਦੋਂ ਫਿਰ ਜਥੇਬੰਦੀਆਂ ਦਾ ਕੋਈ ਦਬਾਅ ਬਣਦਾ, ਉਦੋਂ ਪ੍ਰਸ਼ਾਸਨ ਦਾ ਜਿਹੜਾ ਦਿਮਾਗ ਦਰੁਸਤ ਕੀਤਾ ਜਾਂਦਾ, ਉਹ ਫਿਰ ਦਿਮਾਗ ਉਹਨਾਂ ਦਾ ਖੁੱਲਦਾ, ਉਦੋਂ ਮਜ਼ਦੂਰ ਦੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਜਿਵੇਂ ਕਿਹਾ ਹੈ ਪਰਿਵਾਰ ਨੇ, ਇਹਨਾਂ ਨੇ ਕਿਹਾ ਹੈ ਕਿ ਜੇਕਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਮੈਂ ਡੀਸੀ ਦਫ਼ਤਰ ਅੱਗੇ ਆਪਣੇ ਆਪ ਨੂੰ ਜਿਹੜਾ ਆਪਦੀ ਸੁਸਾਈਡ ਕਰੂੰਗਾ। ਤਾਂ ਕਿਉਂ ਜਿਹੜਾ ਇਹ ਪਰਿਵਾਰਾਂ ਨੂੰ ਇੰਨਾ ਇਹਨਾਂ ਨਾਲ ਧੱਕਾ ਹੋ ਰਿਹਾ ਏ? ਜੇਕਰ ਪ੍ਰਧਾਨ ਜੀ 5 ਅਪ੍ਰੈਲ ਨੂੰ ਜਿਵੇਂ ਤੁਸੀਂ ਕਹਿ ਰਹੇ ਸੀ ਵੱਡਾ ਉੱਥੇ ਇਕੱਠ ਕਰਾਂਗੇ, ਜੇਕਰ ਪ੍ਰਸ਼ਾਸਨ ਫਿਰ ਵੀ ਨਹੀਂ ਕੋਈ ਕਾਰਵਾਈ ਕਰਦਾ ਤਾਂ ਫਿਰ ਉਸ ਤੋਂ ਅੱਗੇ ਕੀ ਹੋਊਗਾ? ਕਿਸ ਤਰ੍ਹਾਂ ਇਨਸਾਫ ਦਿਵਾਓਗੇ ਇਹਨਾਂ ਨੂੰ?
ਦੇਖੋ ਜੀ, ਜੇ ਤਾਂ 5 ਦਿਨਾਂ ਦਾ ਅਸੀਂ ਟਾਈਮ ਦਿੰਨੇ ਆ, 5 ਤਰੀਕ ਤੀਕ, ਜੇ ਪ੍ਰਸ਼ਾਸਨ ਨੇ ਕੋਈ ਉਸ ਵਿਅਕਤੀ ਦੇ ਨਾਂ ਖਿਲਾਫ ਕੋਈ ਕਾਰਵਾਈ ਕੀਤੀ, ਤੇ ਫਿਰ 5 ਤਰੀਕ ਨੂੰ ਹੈ ਜਿਹੜਾ ਉਹ ਅਸੀਂ ਧਰਨਾ ਜਿਹੜਾ ਸਾਡਾ ਵੱਡੀ ਗਿਣਤੀ ਦੇ ਵਿੱਚ ਸਦਰ ਥਾਣੇ ਦੇ ਮੁਕਤਸਰ ਉਹ ਜਾਰੀ ਹੋਊਗਾ।
ਧੰਨਵਾਦ। ਸੋ ਅੱਜ ਮਜ਼ਦੂਰ ਲੋਕ ਲਹਿਰ ਦੇ ਪੰਜਾਬ ਪ੍ਰਧਾਨ ਜਸਵਿੰਦਰ ਸਿੰਘ ਵੱਟੂ ਜੀ ਵੀ ਪਹੁੰਚੇ ਆ। ਤਾਂ ਇਹ ਉਹ ਪਰਿਵਾਰ ਆ, ਇੱਕ ਵਾਰ ਫਿਰ ਦੱਸ ਦਈਏ, ਜਿਨ੍ਹਾਂ ਦੀ ਜਾਤੀ ਪਰਖੀ ਗਈ ਆ, ਇਹਨਾਂ ਦੇ ਨਾਲ ਕੁੱਟਮਾਰ ਹੋਈ ਆ। ਤਾਂ ਇਹਨਾਂ ਦਾ ਕਹਿਣਾ ਹੈ ਕਿ 3 ਮਹੀਨੇ ਹੋ ਗਏ ਤਕਰੀਬਨ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਤਾਂ ਕੰਮ ਇਹੀ ਜਿਹੜਾ ਕੰਮ ਕਾਰ ਘਰੇ ਕਰਕੇ ਲਿਆਉਂਦੇ ਸੀ, ਆਪਦਾ ਮਿਹਨਤ ਮਜ਼ਦੂਰੀ ਲੈ ਕੇ ਆਉਂਦੇ ਸੀ, ਤਾਂ ਉਸ ਦਿਨ ਤੋਂ ਜਿਹੜਾ ਅੱਜ ਇਹਨਾਂ ਦਾ ਜਿਹੜਾ ਖਰਚਾ ਏ, ਇਹ ਆਪਣੀ ਜਿਹੜੀ ਦਵਾਈ ਤੇ ਲਾ ਰਹੇ ਆ। ਸੋ ਬੜੀ ਮੰਦਭਾਗੀ ਗੱਲ ਆ। ਤਾਂ ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
Delhi crime nationalnews, नज़र सब पर।